ਖਿੱਚ ਖਿੱਚ ਖਿੱਚੋ ਨੌਜਵਾਨਾਂ। ਜਿਹੜਾ ਪਹਿਲਾ ਕਰੇਗਾ ਉਹਨੂੰ 2000 ਦਿੱਤਾ ਜਾਵੇਗਾ ਸਾਡੇ ਭਰਾ ਵੱਲੋਂ।
ਪਹਿਲਾ ਕਰਨ ਵਾਲੇ ਨੂੰ
2000 ਦੇ ਨਾਲ ਹੋਣਗੇ। ਰਵੀ ਬਧੇਸਾ ਕੈਨੇਡਾ, ਉਹ ਵੀ ਲੈ ਤਰਨਵੀਰ ਬਧੇਸਾ, ਉਹ ਵੀ ਲੈ ਜੁੜਿਆ। ਦਲਵੀਰ ਕੰਦਰੋਲੀ, ਬਹੁਤ ਵੱਡਾ ਮਾਣ ਆ ਸਾਡੇ ਭਰਾਵਾਂ ਦਾ।
ਟਿਪੀਕਲ ਹਰਿਆਣਵੀ ਟੈਲੀਕਾਮ 53 10 ਗਰਾਊਂਡ ਦੇ ਵਿੱਚ ਆਵੇ। ਆਦਰ ਕਹਿੰਦੇ ਉਹ ਪਿੰਡਾ ਕਹਿੰਦੇ ਨੇ ਮੁੰਡੇ ਨੂੰ ਮੇਰੇ ਵੀਰੋ, ਆਹ ਪਾਇਲਟ ਦਾ ਉਹ ਪਿੰਡਾ ਨਾਮ ਆ, ਇਹਦਾ ਕਤਲੌਰ ਪਿੰਡਾ। ਲਓ ਖੇਡ ਦੇ ਮੈਦਾਨ ਦੇ ਵਿੱਚ ਉਹ ਟਰੈਕਟਰ ਲੱਥਦਾ ਹੀ ਜਾਂਦਾ, ਟਰੈਕਟਰ ਵੱਧਦਾ ਹੀ ਜਾਂਦਾ। ਉਹ ਜੱਗਿਆ ਕਰ ਕਿਹੜਾ ਗੱਲ ਓਏ, ਵੱਧਦਾ ਹੀ ਜਾਂਦਾ ਮੇਰੇ ਵੀਰੋ। ਇਹਨੂੰ ਅੱਜ ਨਵਾਂ ਨਾਮ ਦਿੱਤਾ।
ਬੱਲੇ ਬੱਲੇ, ਸਾਵਾ ਸਾਵਾ ਪਿੰਡਾ ਕਹਿੰਦੇ ਨੇ ਮੁੰਡੇ ਨੂੰ, ਪਾਇਲਟ ਪਿੰਡਾ ਕਤਲੌਰ ਵਾਲਾ ਮੇਰੇ ਵੀਰੋ।
ਆਹ ਟਰੈਕਟਰ ਗਰਾਊਂਡ ਦੇ ਵਿੱਚ ਸੋਨਾਲੀਕਾ ਬਕਸਾ 2, ਓਏ ਮੇਰੇ ਆਈ ਲਵ you, ਓ ਸੋਨਾਲੀਕਾ ਬਕਸਾ 2। ਬੱਲੇ ਬੱਲੇ, ਉਹ ਧੂੰਆਂ ਧਾਰ ਹੋਈ ਪਈ ਆ। ਲਓ ਵੇਖੋ ਲੱਗਿਆ ਜ਼ੋਰ, ਆਹ ਵੇਖੋ ਖਿੱਚ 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 ਖਿੱਚੋ ਨੌਜਵਾਨਾਂ।
ਕੋਈ ਨਾ ਕੋਈ ਨਾ, ਮਾਰ ਦੋ ਮਾਰ ਦੋ, ਕੋਈ ਗੱਲ ਨਹੀਂ। ਹੈਲੋ ਵੀਰੇ, ਲਾਈਵ ਵਾਲਾ ਵੀਰ, ਕੈਮਰੇ ਵਾਲਾ ਵੀਰ ਬਾਈ, ਹੈਲੋ, ਕੈਮਰਾ ਘੁਮਾ ਦੇ ਬਾਈ ਯਾਰ, ਕੈਮਰਾ ਘੁਮਾ ਦੇ ਯਾਰ।
1 minute 43 second, 1 minute 43 second.
43 second 22 micro ਮੇਰੇ ਵੀਰੋ।
22 ਮਾਈਕਰੋ।
ਉਧਰ ਵਿਕਰਮਜੀਤ ਸਿੰਘ
ਸਿਰਾ ਕਰਾ ਗਿਆ ਮੁੰਡਿਓ ਟਰੈਕਟਰ।
ਜਗਤਾਰ।
ਇਹ ਆਹ ਟਰੈਕਟਰ ਨੇ ਮੁੰਡਿਓ ਨਜ਼ਾਰੇ ਬੰਨਤੇ, ਭਾਵੇਂ ਟੈਕਨੀਕਲ ਪ੍ਰੋਬਲਮ ਆ ਗਈ, ਪਰ ਹਾਂ ਚੈੱਕ ਕਰ ਲਓ।
ਤਾੜ ਤਾੜ ਵੱਜ ਰਹੀ ਹੈ।
Chamkor Sahib Sonalika ਸਿਰਾ ਕਰਾ ਗਿਆ ਮੁੰਡਿਓ।
ਨੰਬਰਦਾਰ ਸਭ ਖੜੇ ਆ, ਸਾਰੀ ਟੀਮ ਹੈ ਕਿ ਦਿਲ ਦੀ ਫਰੇਮ ਚ।
ਕਰੋ ਚੈੱਕ।
ਵੀਰੇ ਲਾਈਟਾਂ ਵਾਲਿਓ, ਸਾਰੀਆਂ ਲਾਈਟਾਂ ਚਲਾ ਦਿਓ ਮੇਰਾ ਬਾਈ ਬਣ ਕੇ।
ਵੀਰੇ ਟੋਚਨ ਮਾਰ ਦੇ ਮੂਹਰੇ ਟਰੈਕਟਰ ਦੇ, ਮੂਹਰੇ ਟਰੈਕਟਰ ਦੇ।
ਇੱਕ
ਰੋਕ ਲਾ ਵੀ, ਰੋਕ ਲਾ ਵੀਰੇ, ਟੋਚਨ ਲੈ ਕੇ ਆਓ ਬਈ।
ਹੋ ਗਿਆ ਸਟਾਰਟ।